ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਾਟੂ ਢਾਣਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹੜਤਾਲ ਕੀਤੀ ਹੈਗੀ ਆ, ਕਿੰਨੇ ਦਿਨ ਦੀ ਹੈ ਤੇ ਕੀ ਇੱਕ ਪ੍ਰੋਗਰਾਮ ਹੈ, ਕੀ ਮੰਗਾਂ ਤੁਹਾਡੀਆਂ?
ਇਹ ਦੇਖੋ ਜੀ, ਮੇਰਾ ਨਾਮ ਰਮਿੰਦਰ ਸਿੰਘ, ਪੰਜਾਬ roadways Punbus PRTC contract worker union Hoshiarpur ਦਾ ਮੈਂ ਪ੍ਰਧਾਨ ਆ ਜੀ। ਇਹ ਜਿਹੜੀਆਂ ਸਾਡੀਆਂ ਅੱਜ ਦੀ ਜਿਹੜੀ 3 ਰੋਜ਼ਾ ਹੜਤਾਲ ਆ ਜੀ, ਇਹ ਜਿਹੜੀ ਹੜਤਾਲ ਆ, ਅਸੀਂ ਸਾਡੀਆਂ ਜਿਹੜੀਆਂ ਮੰਗਾਂ ਸਾਡੀਆਂ ਮੰਗ ਚੁੱਕੇ ਆ, ਪਰ ਉਹ ਕਿਤੇ ਨਾ ਕਿਤੇ ਸਾਡੇ ਉੱਚ ਅਧਿਕਾਰੀ ਲਾਗੂ ਨਹੀਂ ਕਰ ਰਹੇ ਸਾਡੇ ਦੇ। ਪਿਛਲੇ ਸਾਲ ਜਲੰਧਰ ਦੀ ਜਿਮਨੀ ਚੋਣ ਸੀ 2024 ਚ, ਉੱਥੇ ਮੁੱਖ ਮੰਤਰੀ ਸਾਹਿਬ ਨੇ ਸਾਡੇ ਨਾਲ ਪੈਨਲ ਮੀਟਿੰਗ ਕੀਤੀ ਸੀ, ਟੇਬਲ ਤੇ ਬੈਠੇ ਸੀ। ਉਹਨਾਂ ਨੇ ਸਾਡੇ ਉੱਚ ਅਧਿਕਾਰੀਆਂ ਨੂੰ, ਟਰਾਂਸਪੋਰਟ ਮੰਤਰੀ ਨੂੰ ਕਿਹਾ ਸੀ ਕਿ ਇੱਕ ਕਮੇਟੀ ਬਣਾ ਕੇ ਇਹਨਾਂ ਦੇ ਮਹੀਨੇ ਦੇ ਵਿੱਚ ਵਿੱਚ ਇਹਨਾਂ ਦਾ ਕੰਮ ਕੀਤਾ ਜਾਵੇ, ਪਰ ਕਿਤੇ ਨਾ ਕਿਤੇ ਸਾਲ ਬੀਤ ਗਿਆ। ਕਿਤੇ ਨਾ ਕਿਤੇ ਸਾਨੂੰ ਸਾਡੇ ਉੱਚ ਅਧਿਕਾਰੀ, ਸਾਡਾ ਟਰਾਂਸਪੋਰਟ ਮੰਤਰੀ ਸਿਰਫ ਤੇ ਸਿਰਫ ਲਾਰੇ ਲਾ ਰਿਹਾ ਤੇ ਸਾਨੂੰ ਅਣਗੌਲਿਆਂ ਕੀਤਾ ਜਾ ਰਿਹਾ। ਇਸ ਦੇ ਉਲਟ ਪੰਜਾਬ ਸਰਕਾਰ ਜਾਂ 4 ਸਾਲ ਹੋ ਗਏ ਸਰਕਾਰ ਬਣੀ ਨੂੰ, ਪਰ ਸਰਕਾਰ ਨੇ ਇੱਕ ਵੀ ਪੰਜਾਬ ਰੋਡਵੇਜ਼ ਦੇ ਬੇੜੇ ਦੇ ਵਿੱਚ ਬੱਸ ਨਹੀਂ ਸ਼ਾਮਲ ਕੀਤੀ। ਉਲਟਾ 400 ਬੱਸ ਕੰਡਮ ਹੋ ਚੁੱਕੀ ਆ। ਸੋ ਕਿਤੇ ਨਾ ਕਿਤੇ ਸਰਕਾਰਾਂ ਦੀਆਂ ਅਣਦੇਖੀਆਂ, ਜਿਨ੍ਹਾਂ ਦੇ ਵਿੱਚ ਸਾਡੇ ਮੁਲਾਜ਼ਮਾਂ ਦਾ ਸ਼ੋਸ਼ਣ ਹੁੰਦਾ, 17 17, 18 18 ਸਾਲ ਹੋ ਗਏ ਸਾਨੂੰ ਠੇਕੇ ਦੇ ਆਧਾਰ ਤੇ ਕੰਮ ਕਰਦੇ। ਨਵਾਂ ਠੇਕੇਦਾਰ ਲੈ ਆਉਂਦਾ ਆ, ਠੇਕੇਦਾਰ ਭੱਜ ਜਾਂਦਾ, ਮੁੰਡਿਆਂ ਦੀਆਂ ਸਿਕਿਉਰਟੀਆਂ, ਵਰਕਰਾਂ ਦੀਆਂ ਸਿਕਿਉਰਟੀਆਂ ਲੈ ਕੇ ਚੱਲ ਜਾਂਦਾ, ਫਿਰ ਠੇਕੇਦਾਰ ਲੈ ਆਉਂਦੇ ਆ, ਉਹ ਸਿਕਿਉਰਟੀਆਂ ਲੈ ਕੇ ਭੱਜ ਜਾਂਦਾ। EPF fund, ESI ਤੱਕ ਸਾਡਾ ਸਾਰਾ ਕੁਝ ਲਗਭਗ 40 ਕਰੋੜ ਦੇ ਜਿਹੜਾ ਵਾ ਲੈ ਕੇ ਭੱਜ ਗਿਆ। ਫਿਰ ਨਵਾਂ ਠੇਕੇਦਾਰ ਆਇਆ, ਫਿਰ ਉਹਨੇ ਭਰਤੀ ਵੀ ਕੀਤੀ। ਅਸੀਂ ਇੱਥੋਂ ਤੱਕ ਕਿ ਐਫੀਡੇਵਿਟ, ਵੀਡੀਓ ਰਿਕਾਰਡਿੰਗਾਂ, ਜਿਹੜੇ ਸਾਡੇ ਅਧਿਕਾਰੀ ਰਲੇ ਨਾਲ, ਅਸੀਂ ਵਿਜੀਲੈਂਸ ਤੱਕ ਸ਼ਿਕਾਇਤਾਂ ਕੀਤੀਆਂ, ਪਰ ਕਿਤੇ ਨਾ ਕਿਤੇ ਕੋਈ ਵੀ ਹਾਲੇ ਤੱਕ ਕੋਈ ਠੋਸ ਹੱਲ ਨਹੀਂ ਕੀਤਾ ਜਾ ਰਿਹਾ ਤੇ ਨਾ ਹੀ ਕੋਈ ਕਾਰਵਾਈ ਹੋ ਰਹੀ ਤੇ ਨਾ ਹੀ ਸਾਡੀ ਜਿਹੜੀ ਪਾਲਿਸੀ ਜਿਹੜੀ ਕਿ ਬਣ ਚੁੱਕੀ ਆ ਤੇ ਉਹ ਵੀ ਸਾਡੇ ਅਧਿਕਾਰੀ ਕਿਤੇ ਨਾ ਕਿਤੇ ਸਰਕਾਰ ਕੈਬਨਿਟ ਦੀ ਮੀਟਿੰਗ ਵਿੱਚ ਨਹੀਂ ਲੈ ਕੇ ਜਾ ਰਿਹਾ ਸਾਡਾ ਟਰਾਂਸਪੋਰਟ ਮੰਤਰੀ। ਕਿਉਂ? ਕਿਉਂਕਿ ਇੱਕ ਵਿਚੋਲੀਆ ਠੇਕੇਦਾਰ ਵਿੱਚ ਰੱਖ ਕੇ ਤੇ ਪੈਸੇ ਖਾਣ ਦਾ ਜਿਹੜਾ ਢਕਵੰਜ ਆ, ਉਹ ਲਗਾਤਾਰ ਜਾਰੀ ਆ, ਪਰ ਇਹਦੇ ਵਿੱਚ ਜਿਹੜਾ ਸ਼ੋਸ਼ਣ ਹੋ ਰਿਹਾ, ਉਹ ਸਾਡੇ ਵਰਕਰਾਂ ਦਾ ਹੋ ਰਿਹਾ। ਦੂਜੀ ਗੱਲ ਕਿ ਸਾਡੇ ਜਿਹੜੇ ਵਰਕਰ ਆ, ਉਹਨਾਂ ਦੀ ਮੌਤ ਹੋ ਜਾਂਦੀ ਸਾਥੀ ਦੀ, ਪਰ ਕਿਤੇ ਨਾ ਕਿਤੇ ਸਰਕਾਰ ਉਸ ਨੂੰ ਵੀ ਅਣਗੌਲਿਆਂ ਕਰਦੀ ਆ ਤੇ ਉਹਦੇ ਘਰਦਿਆਂ ਨੂੰ ਨੌਕਰੀ ਨਹੀਂ ਦਿੰਦੀ। ਸਾਨੂੰ 17-18 ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ, ਹੁਣ ਸਾਡੇ ਡਰਾਈਵਰ ਰਿਟਾਇਰ ਹੋ ਕੇ ਜਾ ਰਹੇ ਆ, ਨਾ ਕੋਈ ਸਾਡੀ ਪੈਨਸ਼ਨ ਆ, ਨਾ ਕੁਛ, ਨਾ ਕੋਈ ਫੰਡ। ਸੋ ਇਸ ਕਰਕੇ ਇਹ ਜਿਹੜਾ ਸਾਡੀ 3 ਦਿਨ ਦੀ ਹੜਤਾਲ ਆ ਤੇ ਕੱਲ ਨੂੰ 10 ਤਰੀਕ ਨੂੰ ਸੀਐਮ ਦੀ ਰਿਹਾਇਸ਼ ਤੇ ਅਸੀਂ ਘਿਰਾਓ ਕਰਾਂਗੇ ਜੀ।
ਜੇ ਫਿਰ ਵੀ ਨਹੀਂ ਮੰਨਦੀ ਸਰਕਾਰ, ਫਿਰ ਕੀ ਕਰ ਅਗਲਾ?
ਜੇ ਸਰਕਾਰ ਫਿਰ ਵੀ ਸਾਡੀ ਗੱਲ ਨਹੀਂ ਮੰਨੀ ਤੇ ਇਹ ਜਿਹੜਾ ਸਾਡਾ ਧਰਨਾ, ਇਹ ਅਣਮਿੱਥੇ ਸਮੇਂ ਲਈ ਹੋਵੇਗਾ।
ਅੱਜ ਜਿਹੜਾ ਹੈ 9 ਜੁਲਾਈ ਨੂੰ ਸਮੁੱਚੇ ਦੇਸ਼ ਅੰਦਰ ਦੇਸ਼ ਵਿਆਪੀ ਹੜਤਾਲ ਕੀਤੀ ਜਾ ਰਹੀ ਹੈ। ਇਸ ਹੜਤਾਲ ਦਾ ਸੱਦਾ ਕੇਂਦਰ ਦੀਆਂ ਜਿਹੜੀਆਂ 10 ਪ੍ਰਮੁੱਖ ਟ੍ਰੇਡ ਯੂਨੀਅਨਾਂ, ਮੁਲਾਜ਼ਮ ਫੈਡਰੇਸ਼ਨਾਂ ਤੇ ਉਹ ਤੋਂ ਇਲਾਵਾ ਬੈਂਕ EMPLOYEES, insurance ਵਾਲੇ ਨੇ, ਜਿਹੜੇ ਖਾਣਾਂ 'ਚ ਕੰਮ ਕਰਦੇ ਉਹ ਲੋਕ ਨੇ ਤੇ ਹੋਰ ਜਿਹੜੀ ਜਥੇਬੰਦੀਆਂ, ਉਹਨਾਂ ਨੇ ਸਾਰਿਆਂ ਨੇ ਇਸ ਹੜਤਾਲ 'ਚ ਜਿੱਥੇ ਸ਼ਾਮਲ ਹੋਣ ਦਾ ਫੈਸਲਾ ਕੀਤਾ ਹੈ, ਉੱਥੇ ਨਾਲ ਹੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਦੇਸ਼ ਪੱਧਰ ਤੇ, ਉਹਨੇ ਵੀ ਇਸ ਹੜਤਾਲ ਦਾ ਸਮਰਥਨ ਹੀ ਨਹੀਂ ਕੀਤਾ, ਉਹ ਵੀ ਹੜਤਾਲ ਦੇ ਵਿੱਚ ਸ਼ਾਮਲ ਹੋ ਰਿਹਾ ਹੈ। ਕਿਉਂਕਿ ਇਹ ਹੜਤਾਲ ਮੁੱਖ ਤੌਰ ਦੇ ਉੱਤੇ ਕੇਂਦਰ ਸਰਕਾਰ ਦੀਆਂ ਫਾਸ਼ੀਵਾਦੀ ਨੀਤੀਆਂ ਤੇ ਉਹਦੀਆਂ ਜਿਹੜੀਆਂ ਆਰਥਿਕ ਨੀਤੀਆਂ ਹੈ, ਉਹਦੇ ਵਿਰੋਧ 'ਚ ਕੀਤੀ ਜਾ ਰਹੀ ਹੈ। ਉਹਦੇ ਨਾਲ ਹੀ ਪੰਜਾਬ ਦੇ ਅੰਦਰ ਜਿਹੜੀਆਂ ਨੀਤੀਆਂ ਨੂੰ ਕੇਂਦਰ ਲਾਗੂ ਕਰ ਰਿਹਾ, ਉਹਨਾਂ ਨੀਤੀਆਂ ਨੂੰ ਵੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਲਾਗੂ ਕਰ ਰਹੀ ਹੈ। ਇਸ ਕਰਕੇ ਪੰਜਾਬ ਦੇ ਅੰਦਰ ਵੀ ਇਹ ਹੜਤਾਲ ਹੋ ਰਹੀ ਹੈ। ਅਨੁਮਾਨ ਹੈ ਬਈ ਦੇਸ਼ ਪੱਧਰ ਤੇ 25 ਕਰੋੜ ਲੋਕ ਜਿਹੜੇ ਇਸ ਹੜਤਾਲ 'ਚ ਸ਼ਾਮਲ ਹੋ ਰਹੇ ਨੇ। ਇਸ ਹੜਤਾਲ ਦੇ ਜਿਹੜੇ ਮੁੱਖ ਮੁੱਦੇ ਨੇ, ਉਹ ਹੈ ਜਿੱਥੇ ਫਾਸ਼ੀਵਾਦੀ ਨੀਤੀਆਂ ਨੂੰ ਮੋੜਾ ਦੇਣ ਵਾਸਤੇ ਸਰਕਾਰ ਨੂੰ ਮਜਬੂਰ ਕਰਨਾ ਹੈ, ਘੱਟ ਗਿਣਤੀਆਂ ਤੇ ਹਮਲੇ ਹੋ ਰਹੇ ਨੇ, ਧਰਮ ਦੇ ਨਾਂ ਤੇ ਲੋਕਾਂ ਨੂੰ ਵੰਡਿਆ ਜਾ ਰਿਹਾ ਹੈ। ਉਹਦੇ ਨਾਲ ਹੀ ਜਿਹੜੀਆਂ ਆਰਥਿਕ ਨੀਤੀਆਂ ਦੇ ਤਹਿਤ ਅੱਜ ਸਾਰਾ ਕੁਝ ਹੀ ਕਾਰਪੋਰੇਟ ਜੱਗ ਦੀ ਝੋਲੀ 'ਚ ਪਾਇਆ ਜਾ ਰਿਹਾ ਹੈ। ਵੱਡੇ ਵੱਡੇ ਅਦਾਰੇ ਜਿਹੜੇ ਇੰਡੀਅਨ ਏਅਰਲਾਈਨਸ ਵਰਗੇ ਅਦਾਰੇ ਜਿਹੜੇ ਕਦੇ ਟਾਟਾ ਤੋਂ ਖਰੀਦੇ ਸੀਗੇ, ਅੱਜ ਮੁੜ ਕੇ ਸਰਕਾਰ ਨੇ ਟਾਟਾ ਦੀ ਝੋਲੀ ਪਾ ਦਿੱਤੇ ਗਏ। ਜਿਹੜਾ ਰੇਲਵੇ ਦਾ ਡਿਪਾਰਟਮੈਂਟ ਹੈ, ਜਿੱਥੇ ਰੇਲਵੇ ਦੇ ਅੰਦਰ ਅੱਜ 150 ਟ੍ਰੇਨ ਜਿਹੜੀ ਹੈ ਅਦਾਨੀਆਂ ਤੇ ਅੰਬਾਨੀਆਂ ਦੀ ਭੱਜ ਰਹੀ ਹੈ, ਉੱਥੇ ਅੱਜ ਇੱਕ ਬੈਂਕ ਨੂੰ ਦੂਜੇ ਬੈਂਕ 'ਚ ਮਰਜ ਕੀਤਾ ਜਾ ਰਿਹਾ, ਜਦੋਂ ਕੋਈ ਸਮਾਂ ਸੀ ਜਦੋਂ ਬੈਂਕਾਂ ਨੂੰ ਨੈਸ਼ਨਲਾਈਜ਼ ਕੀਤਾ ਗਿਆ ਸੀਗਾ। ਇਹਦੇ ਨਾਲ ਹੀ ਜਿਹੜੇ ਅਦਾਰਿਆਂ ਨੂੰ ਬੰਦ ਕਰਕੇ ਅੱਜ ਲੋਕਾਂ ਦੇ ਰੁਜ਼ਗਾਰ ਦੇ ਬੂਹੇ ਵੀ ਬੰਦ ਕੀਤੇ ਜਾ ਰਹੇ ਆ ਤੇ ਲੋਕਾਂ ਨੂੰ ਜਿਹੜੀਆਂ ਮਾੜੀਆਂ ਮੋਟੀਆਂ ਸਹੂਲਤਾਂ ਮਿਲਦੀਆਂ ਸੀਗੀਆਂ ਪਬਲਿਕ ਸੈਕਟਰ ਦੇ ਰਾਹੀਂ, ਉਹ ਸਾਰੀਆਂ ਖਤਮ ਕੀਤੀਆਂ ਜਾ ਰਹੀਆਂ ਹੈ। ਤੇ ਸਾਡੀ ਇਹ ਮੰਗ ਹੈ ਵੀ ਪਬਲਿਕ ਸੈਕਟਰ ਦੀ ਜਿਹੜੀ ਰਾਖੀ ਕੀਤੀ ਜਾਣੀ ਚਾਹੀਦੀ ਹੈ, ਪਬਲਿਕ ਸੈਕਟਰ ਕਾਇਮ ਰਹਿਣਾ ਚਾਹੀਦਾ ਹੈ ਤੇ ਲੋਕਾਂ ਨੂੰ ਉਹਦੇ ਵਿੱਚ ਰੁਜ਼ਗਾਰ ਦੇ ਜਿਹੜੇ ਬੂਹੇ ਲੋਕਾਂ ਦੇ ਖੁੱਲ੍ਹਣੇ ਚਾਹੀਦੇ ਹੈ। ਇਹਦੇ ਨਾਲ ਹੀ ਵੱਡਾ ਮੁੱਦਾ ਅੱਜ ਮਹਿੰਗਾਈ ਦਾ ਹੈ, ਕਿਉਂਕਿ ਮਹਿੰਗਾਈ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਲੋਕਾਂ ਨੂੰ ਰੱਜਵੀਂ ਰੋਟੀ ਤੱਕ ਨਹੀਂ ਮਿਲ ਰਹੀ ਹੈ। ਇਹਦੇ ਨਾਲ ਹੀ ਅੱਜ ਜਿੱਥੇ ਤੱਕ ਪੈਨਸ਼ਨ ਦਾ ਸੀ, ਸਾਡੀ ਮੰਗ ਇਹ ਸੀਗੀ ਵੀ ਪੈਨਸ਼ਨ ਦੇਸ਼ ਦੇ ਹਰ ਨਾਗਰਿਕ ਨੂੰ ਮਿਲਣੀ ਚਾਹੀਦੀ ਹੈ। ਜਿਹੜਾ ਵੀ 58-60 ਸਾਲ ਦੀ ਉਮਰ ਹੋ ਗਈ ਹੈ, ਉਹਨੂੰ ਗਾਹਾਂ ਉਹਦੀ ਸੋਸ਼ਲ ਸਿਕਿਉਰਿਟੀ, ਸਮਾਜਿਕ ਸੁਰੱਖਿਆ ਪੈਨਸ਼ਨ ਦੇ ਰੂਪ 'ਚ ਗੁਜ਼ਾਰੇ ਯੋਗ ਮਿਲਣੀ ਚਾਹੀਦੀ ਹੈ। ਪਰ ਇਹਨਾਂ ਨੇ ਜਿਨ੍ਹਾਂ ਨੂੰ ਮਿਲਦੀ ਸੀਗੀ, ਉਹਨਾਂ ਦੀ ਬੰਦ ਕਰ ਦਿੱਤੀ ਗਈ ਹੈ। ਉਹਦੇ ਨਾਲ ਹੀ ਜਿਹੜੇ ਅੱਜ ਟਰਾਂਸਪੋਰਟ ਹੈ, ਬਿਜਲੀ ਹੈ, ਅੱਜ ਸਾਰਾ ਕੁਝ ਹੀ ਪ੍ਰਾਈਵੇਟ ਨੂੰ ਦਿੱਤਾ ਜਾ ਰਿਹਾ। ਸਾਡੇ ਸਾਹਮਣੇ ਚੰਡੀਗੜ੍ਹ ਸਾਡੇ ਨਾਲ ਲੱਗਦਾ ਹੈ, ਚੰਡੀਗੜ੍ਹ ਦਾ ਜਿਹੜਾ ਬਿਜਲੀ ਖੇਤਰ ਨਿੱਜੀ ਹੱਥਾਂ 'ਚ ਦੇ ਦਿੱਤਾ ਗਿਆ ਹੈ ਤੇ ਪੰਜਾਬ ਦੇ ਅੰਦਰ ਬਿਜਲੀ ਖੇਤਰ ਦੇ ਅੰਦਰ ਇੱਕ ਇਹ ਵੀ ਇਹ ਆਪਣਾ ਇੱਕ ਤਜਰਬਾ ਕਰ ਰਿਹਾ, ਖਰੜ ਡਿਵੀਜ਼ਨ ਜਿਹੜੀ ਇਹਨਾਂ ਨੇ ਦੇ ਦਿੱਤੀ ਹੈ। ਆਹ ਟਰਾਂਸਪੋਰਟ ਪਹਿਲੇ ਤੁਸੀਂ ਦੇਖ ਰਹੇ ਪ੍ਰਾਈਵੇਟ ਟਰਾਂਸਪੋਰਟ ਸਾਰੇ ਭੱਜ ਰਹੀ ਹੈ, ਸਰਕਾਰੀ ਟਰਾਂਸਪੋਰਟ ਨੂੰ ਖਤਮ ਕੀਤਾ ਜਾ ਰਿਹਾ ਹੈ।
ਤੇ ਉਹਦੇ ਨਾਲ ਹੀ ਜਿਹੜੇ ਮਾਣ ਭੱਤੇ ਤੇ ਕੰਮ ਕਰਦੇ ਆ, ਇਨਸੈਂਟਿਵ ਤੇ ਕੰਮ ਕਰਦੇ ਆ, ਉਹ ਆਂਗਣਵਾੜੀ ਹੋਵੇ, ਆਸ਼ਾ ਹੋਵੇ, ਮਿਡ ਡੇ ਮੀਲ ਹੋਵੇ, ਅੱਜ ਉਹਨਾਂ ਦਾ ਰੁਜ਼ਗਾਰ ਦੇ ਨਾਂ ਤੇ ਸ਼ੋਸ਼ਣ ਕੀਤਾ ਜਾ ਰਿਹਾ ਹੈ। ਇਹਨਾਂ ਮੁੱਦਿਆਂ ਤੋਂ ਇਲਾਵਾ ਅੱਜ ਜਿਹੜੇ ਮੁੱਖ ਪ੍ਰਮੁੱਖ ਮੁੱਦੇ ਦੂਜੇ ਜਿਹੜੇ ਲੇਬਰ ਕੋਡ ਸੀਗੇ, ਜਿਹੜੇ ਲੇਬਰ ਲਾ ਸੀਗੇ, ਜਿਨ੍ਹਾਂ ਰਾਹੀਂ ਲੋਕੀ ਜਿਹੜੇ ਮਜ਼ਦੂਰ ਹੈ ਆਪਣੇ ਮੰਗਾਂ ਦੇ ਲਈ ਆਵਾਜ਼ ਉਠਾ ਸਕਦਾ ਸੀਗਾ, ਅੱਜ ਉਹ ਸਾਰੇ ਲੇਬਰ ਕਾਨੂੰਨ ਖਤਮ ਕਰਕੇ ਉਹਨਾਂ ਨੇ ਕੋਡ, ਚਾਰ ਕੋਡ ਉੱਤੇ ਬਣਾ ਦਿੱਤੇ ਗਏ ਹੈ। ਤੇ ਇਹ ਤੋਂ ਇਲਾਵਾ ਅੱਜ ਸਰਕਾਰ ਇਸ ਨਾਂ ਦੇ ਉੱਤੇ ਵੀ ਪੀਸ ਦੇ ਨਾਂ ਦੇ ਉੱਤੇ ਲੋਕਾਂ ਦੀ ਆਵਾਜ਼ ਜਿਹੜੀ ਬੰਦ ਕਰਨਾ ਚਾਹੁੰਦੀ ਹੈ। ਜਿਹੜੇ ਲੋਕ ਵੀ ਕੋਈ ਸੰਘਰਸ਼ ਕਰਦੇ ਜਾਂ ਹੋਰ ਕਰਦੇ ਆ, ਉਹਨਾਂ ਨੂੰ ਅੱਜ ਡੰਡੇ ਦੇ ਜ਼ੋਰ ਨਾਲ ਦਬਾਇਆ ਜਾ ਰਿਹਾ ਹੈ। ਇਸ ਕਰਕੇ ਜਦੋਂ ਸਰਕਾਰ ਦੇ ਕਾਲੇ ਕਾਨੂੰਨ ਕਾਇਮ ਹੈ, ਉਹਨਾਂ ਕਾਨੂੰਨਾਂ ਨੂੰ ਮੋੜਾ ਦੇਣ ਦੇ ਲਈ ਜਿਹੜਾ ਪੈਨਸ਼ਨ ਦੇ ਸੰਬੰਧ PFRDA ਜਿਹੜਾ ਐਕਟ ਬਣਾਇਆ, ਉਹਨੂੰ ਖਤਮ ਕਰਨ ਵਾਸਤੇ, ਲੋਕਾਂ ਨੂੰ ਰੁਜ਼ਗਾਰ ਦਿਵਾਉਣ ਵਾਸਤੇ, ਮਾਣ ਭੱਤੇ ਜਿਹੜੇ ਕੰਟਰੈਕਟ EMPLOYEE ਹੈ, ਅੱਜ ਤੁਸੀਂ ਦੇਖ ਰਹੇ ਸਾਡੇ ਨਾਲ ਇੱਥੇ PRTC ਦੇ ਬੈਠੇ ਹੈ, ਰੋਡਵੇ ਦੇ ਬੈਠੇ ਹੈ, ਜਿਨ੍ਹਾਂ ਨੂੰ 15 15 20 20 ਸਾਲ ਹੋ ਗਏ, ਜਿਨ੍ਹਾਂ ਨੂੰ ਕੰਟਰੈਕਟ ਦੇ ਉੱਤੇ, ਥਰੂ ਕੰਟਰੈਕਟ ਦੇ ਉੱਤੇ ਰੱਖਿਆ ਗਿਆ ਹੈ। ਇਹ ਕਰਕੇ ਅਸੀਂ ਇਸ ਗੱਲ ਦੀ ਵੀ ਮੰਗ ਕਰ ਰਹੇ ਹਾਂ ਵੀ ਸਾਰੇ ਮੁਲਾਜ਼ਮਾਂ ਨੂੰ ਜਿਹੜਾ ਰੈਗੂਲਰ ਕੀਤਾ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਸਮੁੱਚੇ ਦੇਸ਼ ਦੇ ਅੰਦਰ ਜਿਹੜੀ ਹੜਤਾਲ ਹੋ ਰਹੀ ਹੈ, ਉੱਥੇ ਹੁਸ਼ਿਆਰਪੁਰ ਦੇ ਵਿੱਚ ਵੀ ਸਾਰੇ ਲੋਕ ਅੱਜ ਹੜਤਾਲ ਸ਼ਾਮਲ ਹੋ ਰਹੇ ਹੈ। ਧੰਨਵਾਦ।